ਪੰਜਾਬ ਸਿਵਲ ਸਕੱਤਰੇਤ ਨੂੰ ਧਮਕੀ ਭਰੀ ਈਮੇਲ ਆਈ ਹੈ, ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਚੰਡੀਗੜ੍ਹ ਜ਼ਿਲ੍ਹਾ ਅਦਾਲਤ ਨੂੰ ਵੀ ਬੰਬ ਨਾਲ ਉਡਾਉਣ ਦੀ ਧਮਕੀ ਦੇ ਦਿੱਤੀ ਗਈ ਹੈ। ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਨਾਲ ਨਾਲ ਪੰਜਾਬ ਸਿਵਲ ਸਕੱਤਰੇਤ ਨੂੰ ਧਮਕੀ ਦਿੱਤੀ ਗਈ ਹੈ, bomb threat ਆਇਆ ਹੈ। ਹਾਲਾਂਕਿ ਪਹਿਲੀ ਵਾਰ ਨਹੀਂ ਹੈ ਜਦੋਂ ਇਸ ਢੰਗ ਦੀ ਕੋਈ ਧਮਕੀ ਭਰੀ ਈਮੇਲ ਆਈ ਹੋਵੇ। ਕਈ ਵਾਰ ਪੰਜਾਬ ਦੇ ਵਿੱਚ ਬਹੁਤ ਸਾਰੇ ਸਕੂਲਾਂ ਨੂੰ, ਬਹੁਤ ਸਾਰੀਆਂ ਅਦਾਲਤਾਂ ਨੂੰ ਅਜਿਹੀਆਂ ਧਮਕੀ ਭਰੀਆਂ ਈਮੇਲਸ ਆ ਚੁੱਕੀਆਂ ਨੇ, ਪਰ ਇੱਕ ਵਾਰ ਫੇਰ ਪੰਜਾਬ ਸਿਵਲ ਸਕੱਤਰੇਤ ਨੂੰ ਇੱਕ ਧਮਕੀ ਭਰੀ ਈਮੇਲ ਆਈ ਹੈ ਅਤੇ ਜਿਸ ਦੇ ਵਿੱਚ ਕਿਹਾ ਗਿਆ ਕਿ ਪੂਰੀ ਇਮਾਰਤ ਨੂੰ ਬੰਬ ਨਾਲ ਉਡਾ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਜਿਹੜੀ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਹੈ, ਉਸ ਨੂੰ ਵੀ ਅਜਿਹੀ ਹੀ ਇੱਕ ਈਮੇਲ ਆਈ ਹੈ, ਜਿਸ ਦੇ ਵਿੱਚ ਜ਼ਿਲ੍ਹਾ ਅਦਾਲਤ ਨੂੰ ਵੀ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਇਹ ਤਸਵੀਰ ਹੈ ਉਸ ਈਮੇਲ ਦੀ, ਇਹ ਸਕਰੀਨਸ਼ਾਟ ਹੈ ਉਸ ਈਮੇਲ ਦਾ, ਜਿਸ ਦੇ ਵਿੱਚ ਜ਼ਿਕਰ ਹੈ ਪੰਜਾਬ ਸਿਵਲ ਸਕੱਤਰੇਤ ਦੇ ਨਾਲ ਨਾਲ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਦਾ, ਜਿਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਜਿਉਂ ਹੀ ਇਹ ਈਮੇਲ ਪਹੁੰਚਦੀ ਹੈ ਤਾਂ ਉਸ ਦੌਰਾਨ ਜਿਹੜੀਆਂ ਪੁਲਿਸ ਦੀਆਂ ਟੀਮਾਂ ਨੇ ਇਸ ਵੇਲੇ ਪਹੁੰਚੀਆਂ ਹੋਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਚੰਡੀਗੜ੍ਹ ਸਿਵਲ ਸਕੱਤਰੇਤ ਦੀਆਂ, ਸੈਕਟਰੀਏਟ ਦੀਆਂ ਇਹ ਤਸਵੀਰਾਂ ਨੇ, ਜਿੱਥੇ ਜਿਹੜੇ ਪੁਲਿਸ ਦੇ ਅਧਿਕਾਰੀ ਪਹੁੰਚ ਚੁੱਕੇ ਨੇ, ਐਂਬੂਲੈਂਸਿਸ ਪਹੁੰਚੀਆਂ ਨੇ, ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ, ਡੌਗ ਸਕੁਐਡਸ ਤੇ ਨਾਲ ਨਾਲ ਜਿਹੜੇ ਬੰਬ ਨਿਰੋਧਕ ਦਸਤੇ ਨੇ, ਸਾਰੀਆਂ ਟੀਮਾਂ ਇਸ ਵੇਲੇ ਸਕੱਤਰੇਤ ਦੇ ਵਿੱਚ ਮੌਜੂਦ ਨੇ ਅਤੇ ਪੰਜਾਬ ਸਕੱਤਰੇਤ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦੇਣ ਤੋਂ ਬਾਅਦ ਪੁਲਿਸ ਇਸ ਵੇਲੇ ਚੌਕਸ ਹੈ, ਤਲਾਸ਼ੀ ਮੁਹਿੰਮ ਚਲਾਈ ਗਈ ਹੈ। ਧਮਕੀ ਭਰਿਆ ਈਮੇਲ ਮਿਲਿਆ, ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸਿਵਲ ਸਕੱਤਰੇਤ ਦੇ ਵਿੱਚ ਸਖਤੀ ਵਧਾ ਦਿੱਤੀ ਗਈ ਹੈ। ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਨੂੰ ਵੀ ਬੰਬ ਦੀ ਧਮਕੀ ਮਿਲੀ ਹੈ, ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਮੈਂਸ਼ਨ ਕੀਤਾ ਗਿਆ ਟਾਈਮ ਇਸ ਈਮੇਲ ਦੇ ਵਿੱਚ ਕਿ ਬੰਬ ਨਾਲ ਉਡਾ ਦਿੱਤਾ ਜਾਵੇਗਾ ਸਿਵਲ ਸਕੱਤਰੇਤ ਨੂੰ। ਸਿਵਲ ਸਕੱਤਰੇਤ ਜਿੱਥੇ ਪੰਜਾਬ ਦੇ ਮੰਤਰੀ ਬੈਠਦੇ ਨੇ, ਜਿੱਥੋਂ ਪੰਜਾਬ ਦੀ ਸਰਕਾਰ ਚੱਲਦੀ ਹੈ, ਜਿੱਥੇ ਪੰਜਾਬ ਦੇ ਅਧਿਕਾਰੀ ਬੈਠਦੇ ਨੇ, ਬਿਊਰੋਕ੍ਰੇਸੀ ਬੈਠਦੀ ਹੈ, ਜਿੱਥੇ ਬਹੁਤ ਵੱਡਾ ਅਮਲਾ ਫੈਲਾ ਜਿਹੜੇ ਦਫ਼ਤਰ ਨੇ ਇੱਥੋਂ ਚੱਲਦੇ ਨੇ, ਮੁੱਖ ਦਫ਼ਤਰ ਇੱਥੇ ਨੇ ਚੰਡੀਗੜ੍ਹ ਸਿਵਲ ਸਕੱਤਰੇਤ, ਜਿਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਅਤੇ ਇਸ ਦੇ ਨਾਲ ਹੀ ਜ਼ਿਲ੍ਹਾ ਅਦਾਲਤ, ਜਿੱਥੇ ਹਰ ਰੋਜ਼ ਕੇਸ ਜਿਹੜੇ ਨੇ ਉਹ ਲੱਗਦੇ ਨੇ, ਬਹੁਤ ਸਾਰੇ ਜਿਹੜੇ ਉੱਥੇ ਅਦਾਲਤਾਂ ਦੇ ਵਿੱਚ ਆਪਣੀ ਪੇਸ਼ੀ ਭੁਗਤਣ ਲਈ ਲੋਕ ਆਉਂਦੇ ਨੇ, ਵਕੀਲ ਨੇ, ਬਹੁਤ ਵੱਡੇ ਪੱਧਰ ਤੇ ਇੱਥੇ ਲੋਕ ਮੌਜੂਦ ਹੁੰਦੇ ਨੇ। ਤਾਂ ਸਕੱਤਰੇਤ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਸ ਤੋਂ ਬਾਅਦ ਸੁਰੱਖਿਆ ਵਧਾ ਦਿੱਤੀ ਗਈ ਹੈ ਅਤੇ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਨੂੰ ਵੀ ਇਹ bomb threat ਆਇਆ ਹੈ, ਜਿਸ ਤੋਂ ਬਾਅਦ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਚੌਕਸੀ ਵਰਤੀ ਜਾ ਰਹੀ ਹੈ, ਹਰ ਆਉਣ ਜਾਣ ਵਾਲੇ ਤੇ ਨਜ਼ਰ ਰੱਖੀ ਜਾ ਰਹੀ ਹੈ। ਇਸ ਵੇਲੇ ਤਲਾਸ਼ੀ ਮੁਹਿੰਮ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਚੱਪੇ ਚੱਪੇ ਤੇ ਇਸ ਵੇਲੇ ਚੈਕਿੰਗ ਕੀਤੀ ਜਾ ਰਹੀ ਹੈ, ਸੈਨੀਟਾਈਜ਼ ਕੀਤਾ ਜਾ ਰਿਹਾ ਹੈ ਇਮਾਰਤ ਨੂੰ। ਬੇਹੱਦ ਅਹਿਮ ਇਮਾਰਤ ਪੰਜਾਬ ਦੀ ਇਹ ਸਿਵਲ ਸਕੱਤਰੇਤ ਦੀ।
ਤਾਂ ਇਸ ਵੇਲੇ ਸਿੱਧਾ ਚੱਲਦੇ ਹਾਂ, ਅੰਕਿਤ ਦੁਦਾਨੀ ਮੇਰੇ ਸਹਿਯੋਗੀ ਸਿਵਲ ਸਕੱਤਰੇਤ ਦੇ ਬਾਹਰ ਮੌਜੂਦ ਨੇ। ਅੰਕਿਤ, ਬਹੁਤ ਵੱਡੀ ਅਪਡੇਟ, ਜਿਸ ਢੰਗ ਦੇ ਨਾਲ bomb threat ਆਈ ਹੈ ਇੱਕ ਵਾਰ ਫੇਰ, ਪਹਿਲਾਂ ਵੀ ਆਈ ਸੀ, ਕਿ ਕੁਝ ਮਾਹੌਲ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ, ਕੀ ਤਲਾਸ਼ੀ ਅਭਿਆਨ ਸ਼ੁਰੂ ਕਰ ਦਿੱਤਾ ਗਿਆ? ਅੰਕਿਤ।
बिल्कुल, ये आप सेक्रेटरीट के अंदर हम मौजूद हैं और आप देख सकते हैं कि यही पंजाब सचिवालय है और आप देख सकते हैं कि यहाँ फायर ब्रिगेड की गाड़ी कहें, एम्बुलेंस कहें या बॉम्ब डिटेक्शन जो स्क्वाड है वो यहाँ पहुँच चुका है, पुलिस की गाड़ियाँ यहाँ पहुँच चुकी हैं। और जैसे ही ईमेल आती है और ईमेल में धमकी दी जाती है तो उसके तुरंत बाद यहाँ सक्रिय हो जाता है प्रशासन और तुरंत की तुरंत सारे के सारे लोग यहाँ पहुँच जाते हैं। यहाँ चेकिंग हो चुकी है, बॉम्ब डिटेक्शन स्क्वाड जो यहाँ पहुँची है उसके माध्यम से चेकिंग पूरी की जा चुकी है, कोई भी चीज़ नहीं मिली है जो आपत्तिजनक हो, लेकिन अभी भी पुलिस यहाँ मौजूद है और आप देख सकते हैं कि एम्बुलेंस की गाड़ी आपको देख देख पा रहे हैं, फायर ब्रिगेड आप देख पा रहे हैं, चंडीगढ़ पुलिस की गाड़ी आप देख पा रहे हैं, बॉम्ब डिटेक्शन स्क्वाड जो है वो यहाँ देख पा रहे हैं। तो कहीं ना कहीं जो एक धमकियों का भरा दौर लगातार चल रहा है और वो आज से नहीं चल रहा है। वो चाहे स्कूलों की बात करें तो स्कूलों में लगातार धमकियाँ आ रही हैं। वहीं अभी हमने देखा था कि मुख्यमंत्री भगवंत मान फोर्टिस अस्पताल के अंदर एडमिट थे तो फोर्टिस अस्पताल को उड़ाने की धमकी आई थी। अभी जो है पंजाब का जो ये सचिवालय है इसके अंदर मुख्यमंत्री भगवंत मान का ऑफिस है ऑफिस है तो उसको उड़ाने की धमकी आई है कि भगवंत मान दा ऑफिस और घर दोनों को उड़ा दिया जाएगा।
ਜੀ
तो कहीं ना कहीं ये जो धमकियां हैं ये ईमेल के माध्यम से आती हैं और जब इनका आईपी एड्रेस ट्रैक करने की कोशिश की गई है जो साइबर सेल है उसके माध्यम से, तो बांग्लादेश और यूएस वहाँ का ये आईपी एड्रेस मिलता है और लगातार एक ही आईपी एड्रेस से ये जो ईमेल आ रही है, धमकियों भरी ईमेल आ रही है। तो लेकिन पुलिस जरूर सतर्क है और पुलिस को सतर्क रहना भी पड़ता है, क्योंकि अगर कोई भी इसी तरह का वाकया हो जाता है तो कहीं ना कहीं सवाल प्रशासन पर ही उठते हैं। तो इसी वजह से पुलिस प्रशासन तुरंत यहाँ पहुंचा है और पुलिस प्रशासन के साथ साथ जो भी जो फायर ब्रिगेड की गाड़ियां कहें, एम्बुलेंस कहें कि किसी भी तरह की अगर कोई कैजुअलिटी होती है या किसी भी तरह की कोई घटना घटती है तो जिन जिन चीज़ों की जरूरत पड़ती है वो सारी की सारी यहाँ पहुंच चुकी है।
ਜੀ
हालांकि जिस तरह पहले की घटनाएं हुई, पहले की ईमेल्स जो आई हैं वो उसी तरह से ये ईमेल भी फर्जी ही कहेंगे इसको, क्योंकि अभी चेकिंग हो चुकी है हालांकि, लेकिन समय जो है वो दो बज के ग्यारह मिनट का दिया गया है और इसके साथ साथ जिला कोर्ट में भी धमकी आई है, उसमें तीन बज के ग्यारह मिनट का समय दिया गया है। तो कहीं ना कहीं समय जरूर दिया जाता है। जैसे हमने देखा था फोर्टिस अस्पताल में भी जब धमकी आई थी तो उस समय भी एक बजकर ग्यारह बारह मिनट की बात कही गई थी कि एक बजकर बारह मिनट पर फोर्टिस अस्पताल को बम से उड़ा दिया जाएगा। तो ये सारी फर्जी धमकियां हैं और लगातार पुलिस भी इस पर काम कर रही है कि आखिर ये जो आईपी एड्रेस है ये बांग्लादेश और यूएस का है और कौन ये हैंडलर्स हैं, उनके ऊपर भी लगातार काम हो रहा है। लेकिन कहीं ना कहीं पैनिक जरूर बनता है।
ਜੀ
पहले भी हम बात करें तो पंजाब और हरियाणा दोनों का सचिवालय इकट्ठा है, ये पंजाब का सचिवालय है तो इसके बिल्कुल बाजू।
ਅੰਕਿਤ ਅੰਕਿਤ ਜੇ ਜੇਕਰ ਇਸ ਵੇਲੇ ਤੁਸੀਂ ਦੱਸ ਸਕੋ ਕਿ ਅੰਦਰ ਜਿਹੜੇ ਮੁਲਾਜ਼ਮ ਨੇ ਉਹ ਆਪੋ ਆਪਣੇ ਕੰਮਾਂ ਦੇ ਵਿੱਚ ਲੱਗੇ ਹੋਏ ਨੇ, ਜਿਹੜੇ ਅਧਿਕਾਰੀ ਨੇ ਉਹ ਵੀ ਅੰਦਰ ਨੇ। ਇੱਕ ਵਾਰ ਜ਼ਰੂਰ ਖਾਲੀ ਕਰਵਾਇਆ ਸੀ, ਦੁਬਾਰਾ ਤੋਂ ਜਿਹੜਾ ਕੰਮਕਾਰ ਹੈ ਉਹ ਸ਼ੁਰੂ ਹੋ ਗਿਆ। ਕਿਸੇ ਤਰ੍ਹਾਂ ਦਾ ਕੋਈ ਪੈਨਿਕ ਤਾਂ ਨਹੀਂ ਹੈ ਇਸ ਵੇਲੇ?
बिल्कुल अभी कोई पैनिक नहीं है, कोई भी कर्मचारी बाहर नहीं है, सब अपने अपने काम में लगे हुए हैं। जो डॉग स्क्वाड था उसने पूरी जाकर के चेकिंग कर ली है। आज हालांकि किसी भी तरह का पैनिक नहीं है। अगर पिछले हफ्ते की बात करें, दस एक दिन पहले की अगर बात करें तो पंजाब हरियाणा जो सचिवालय है, इसी सचिवालय को बम से उड़ाने की धमकी आई थी। उस समय जरूर सचिवालय को पूरी तरह से खाली कराया गया था, हर एक कर्मचारी को बाहर निकाल दिया गया था और लगभग दो से तीन घंटे की एक्सरसाइज हुई थी और उसके बाद ही कामकाज दोबारा शुरू हो पाया था। लेकिन आज ऐसा नहीं है, आज सभी लोग अपना सुचारू रूप से काम कर रहे हैं और जो बम स्क्वाड की टीम है वो जरूर चेकिंग करके आई है और अभी भी उसकी चेकिंग चल रही है। तो कहीं ना कहीं जो ईमेल आई है वो फर्जी ईमेल साबित हुई और पहले भी जिस तरह से फर्जी साबित हुई है, तो लेकिन लगातार एक पैनिक जो क्रिएट होता है वो अपने आप में एक दिक्कत जरूर करता है।
ਜੀ ਠੀਕ ਹੈ,
जी।
ਬਹੁਤ ਸ਼ੁਕਰੀਆ ਅੰਕਿਤ ਇਸ ਪੂਰੀ ਅਪਡੇਟ ਦੇ ਲਈ। ਅੰਕਿਤ ਦੁਦਾਨੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਸਿਵਲ ਸਕੱਤਰੇਤ ਨੂੰ ਧਮਕੀ ਭਰੀ ਈਮੇਲ ਆਈ ਸੀ, ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ ਜ਼ਿਲ੍ਹਾ ਅਦਾਲਤ ਨੂੰ ਵੀ, ਪਰ ਸੈਨੀਟਾਈਜ਼ ਕਰ ਲਿਆ ਗਿਆ। ਕਿਸੇ ਤਰ੍ਹਾਂ ਦੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਕੋਈ ਪੈਨਿਕ ਦੀ ਜ਼ਰੂਰਤ ਨਹੀਂ ਹੈ, ਪੂਰੀ ਸਥਿਤੀ ਅੰਡਰ ਕੰਟਰੋਲ ਹੈ। ਸਾਰੇ ਜਿਹੜੇ ਮੁਲਾਜ਼ਮ ਨੇ, ਅਧਿਕਾਰੀ ਨੇ, ਇਸ ਵੇਲੇ ਆਪੋ ਆਪਣੇ ਕੰਮ ਦੇ ਵਿੱਚ ਲੱਗ ਚੁੱਕੇ ਨੇ। ਇਸ ਦੇ ਨਾਲ ਇੱਕ ਹੋਰ ਵੱਡੀ ਖਬਰ ਆ ਰਹੀ ਹੈ, ਸਰਪੰਚ ਕਤਲਕਾਂਡ ਦੇ ਨਾਲ ਜੁੜੀ ਹੋਈ ਵੱਡੀ ਖਬਰ। ਤਰਨਤਾਰਨ ਦੇ ਵਿੱਚ ਚੱਲਦੇ ਵਿਆਹ ਦੇ ਵਿੱਚ ਸਰਪੰਚ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਹੁਣ ਵੱਡਾ ਅਪਡੇਟ ਆਇਆ ਹੈ ਅਤੇ ਇਸ ਮਾਮਲੇ ਦੇ ਵਿੱਚ ਲਖਵੀਰ ਲੰਡਾ ਦੇ ਵੱਲੋਂ ਜ਼ਿੰਮੇਵਾਰੀ ਲੈ ਲਈ ਗਈ ਹੈ। ਲਖਵੀਰ ਲੰਡਾ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ, ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਗਈ ਹੈ। ਹਾਲਾਂਕਿ ਕਥਿਤ ਤੌਰ ਤੇ ਜ਼ਿੰਮੇਵਾਰੀ ਲਈ ਗਈ ਹੈ, ਨਿਊਜ਼ ਅਠਾਰਾਂ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਪਰ ਪਹਿਲਾਂ ਵੀ ਇਸੇ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਲਈਆਂ ਜਾਂਦੀਆਂ ਨੇ। ਤਾਂ ਇੱਕ ਵਾਰ ਫੇਰ ਸਰਪੰਚ ਕਤਲਕਾਂਡ, ਜੋ ਕਤਲਕਾਂਡ ਹੋਇਆ ਹੈ ਚੱਲਦੇ ਵਿਆਹ ਦੇ ਵਿੱਚ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਤਰਨਤਾਰਨ ਦੇ ਇੱਕ ਵਿਆਹ ਦੇ ਵਿੱਚ, ਜਿਸ ਦੀ ਜ਼ਿੰਮੇਵਾਰੀ ਹੁਣ ਗੈਂਗਸਟਰ ਲਖਬੀਰ ਲੰਡਾ ਦੇ ਵੱਲੋਂ ਲਈ ਗਈ ਹੈ। ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਗਈ ਹੈ ਜਿਸ ਦੇ ਵਿੱਚ